ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਅਜਿਹੇ ਕਾਂਡ ਦੇ ਬਾਰੇ ਗੱਲ ਕਰਾਂਗੇ ਜੋ ਕਿ ਗੁੱਸੇ ਅਤੇ ਲਾਲਚ ਦੇ ਕਾਰਨ ਵਾਪਰਿਆ। ਆਪਾਂ ਹਮੇਸ਼ਾ ਸੁਣਦੇ ਹੀ ਰਹਿੰਦੇ ਹਾਂ ਕਿ ਜਿਹੜਾ ਗੁੱਸਾ ਅਤੇ ਲਾਲਚ ਆ, ਇੱਕ ਅਜਿਹੀਆਂ ਚੀਜ਼ਾਂ ਨੇ, ਜੇ ਦੋਨੋਂ ਜਿੱਥੇ ਇਕੱਠੀਆਂ ਹੋ ਜਾਂਦੀਆਂ ਨਾ, ਇਹ ਬੰਦੇ ਦਾ ਨਾਸ ਮਾਰ ਦਿੰਦੀਆਂ ਨੇ। ਇਹ ਬੰਦੇ ਤੋਂ ਜਿਹੜਾ ਕਤਲ ਤੱਕ ਵੀ ਕਰਾ ਦਿੰਦੀਆਂ ਨੇ। ਅਕਸਰ ਹੀ ਆਪਾਂ ਖਬਰਾਂ ਦੇ ਵਿੱਚ ਸੁਣਦੇ ਹੀ ਰਹਿੰਦੇ ਹਾਂ ਕਿ ਭਾਈ ਭਾਈ ਦਾ ਕਤਲ ਕਰ ਦਿੰਦਾ, ਜਿਹੜਾ ਪਿਓ ਆ ਪੁੱਤ ਦਾ ਕਤਲ ਕਰ ਦਿੰਦਾ, ਪੁੱਤ ਆ ਜਿਹੜਾ ਪਿਓ ਦਾ ਕਤਲ ਕਰ ਦਿੰਦਾ। ਕਿਤੇ ਨਾ ਕਿਤੇ ਇਹਨਾਂ ਜਿਹੜੇ ਕਤਲਾਂ ਦੇ ਪਿੱਛੇ, ਜਿਹੜੇ ਇਹ ਕਾਂਡ ਵਾਪਰਦੇ ਆ, ਇਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਗੁੱਸਾ ਤੇ ਲਾਲਚ ਜ਼ਰੂਰ ਹੁੰਦਾ। ਤੇ ਅੱਜ ਦੇ ਇਸ ਕਾਂਡ ਦੇ ਵਿੱਚ ਵੀ ਗੁੱਸੇ ਅਤੇ ਲਾਲਚ ਨੇ ਇੱਕ ਅਜਿਹਾ ਕਾਂਡ ਕਰਵਾਇਆ ਜਿਸ ਦੇ ਨਾਲ ਦੋ ਜਣਿਆਂ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਜਿਹੜੇ ਕਤਲ ਕਰਨ ਵਾਲੇ ਸੀ ਉਹ ਹਾਲੇ ਵੀ ਜਿਹੜੇ ਉਸ ਕਤਲ ਦੇ ਕਰਕੇ, ਉਸ ਕਾਂਡ ਦੇ ਕਰਕੇ ਹਾਲੇ ਵੀ ਜੇਲ੍ਹ ਦੇ ਵਿੱਚ ਸੜ ਰਹੇ ਨੇ। ਤੇ ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਹੋ, ਤੁਹਾਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰੋ ਅਤੇ ਅਸੀਂ ਤੁਹਾਡੇ ਲਈ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਤੇ ਜੇਕਰ ਤੁਸੀਂ ਪਹਿਲਾਂ ਤੋਂ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ ਤੇ ਤੁਸੀਂ ਕਮੈਂਟ ਕਰਦੇ ਹੋ, ਸਾਡੇ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਦੇਖਦੇ ਹੋ, ਉਹਦੇ ਨਾਲ ਸਾਡਾ ਬਹੁਤ ਜ਼ਿਆਦਾ ਹੌਸਲਾ ਵੱਧਦਾ। ਤੁਸੀਂ ਇਸੇ ਤਰ੍ਹਾਂ ਵੀਡੀਓਜ਼ ਨੂੰ ਦੇਖਦੇ ਰਹੋ, ਲਾਈਕ ਅਤੇ ਕਮੈਂਟ ਕਰਦੇ ਰਹੋ, ਕਮੈਂਟ ਕਰਕੇ ਆਪਣੀ ਜਿਹੜੀ ਰਾਏ ਆ ਉਹ ਵੀ ਜ਼ਰੂਰ ਦਿੰਦੇ ਰਹੋ। ਜੇਕਰ ਸਾਡੇ ਤੋਂ ਕੋਈ ਗਲਤੀ ਜਾਂ ਕੋਤਾਹੀ ਹੋਵੇ ਵੀਡੀਓ ਦੇ ਵਿੱਚ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਤਾਂ ਕਿ ਅਸੀਂ ਅੱਗੇ ਤੋਂ ਉਹਨੂੰ ਦਰੁਸਤ ਕਰ ਸਕੀਏ ਤੇ ਅੱਗੇ ਤੋਂ ਹੋਰ ਵੀ ਵਧੀਆ ਜਿਹੜਾ ਕੰਟੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਬਹੁਤਾ ਟਾਈਮ ਆਪਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦਾ ਜੋ ਇਹ ਕਾਂਡ ਆ ਉਹ ਵਾਪਰਿਆ ਆਂਧਰਾ ਪ੍ਰਦੇਸ਼ ਦੇ ਵਿੱਚ। ਆਂਧਰਾ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਨੇਲੌਰ। ਨੇਲੌਰ ਜ਼ਿਲ੍ਹੇ ਦੇ ਵਿੱਚ ਇੱਕ ਪਦਾਰੂਪੱਲੀ ਨਾਮ ਦੀ ਜਗ੍ਹਾ, ਉੱਥੇ ਅਸ਼ੋਕ ਨਗਰ ਹੈ। ਅਸ਼ੋਕ ਨਗਰ ਦੇ ਵਿੱਚ ਅਠਾਈ ਅਗਸਤ ਦੋ ਹਜ਼ਾਰ ਬਾਈ ਨੂੰ ਇਹ ਘਟਨਾ ਵਾਪਰਦੀ ਹੈ। ਉਸ ਅਸ਼ੋਕ ਨਗਰ ਦੇ ਵਿੱਚ ਇੱਕ ਘਰ ਹੈ ਜਿੱਥੇ ਇੱਕ ਔਰਤ ਹਮੇਸ਼ਾ ਹੀ ਦੁੱਧ ਲੈ ਕੇ ਆਉਂਦੀ ਹੈ। ਉਹ ਉਹਨਾਂ ਦੇ ਘਰ ਦੇ ਵਿੱਚ ਦੁੱਧ ਡਿਲੀਵਰ ਕਰਦੀ ਹੈ। ਉਹ ਹਰ ਰੋਜ਼ ਸਵੇਰੇ ਸਵੇਰੇ ਆਉਂਦੀ ਹੈ। ਉਹ ਅਠਾਈ ਅਗਸਤ ਦੋ ਹਜ਼ਾਰ ਬਾਈ ਨੂੰ ਵੀ ਇਸੇ ਤਰ੍ਹਾਂ ਹੀ ਜਿਹੜਾ ਦੁੱਧ ਲੈ ਕੇ ਉੱਥੇ ਪਹੁੰਚਦੀ ਹੈ ਉਹਨਾਂ ਦੇ ਘਰ ਦੇ ਵਿੱਚ। ਜਦੋਂ ਘਰ ਦੇ ਵਿੱਚ ਐਂਟਰ ਕਰਦੀ ਹੈ, ਉਹਨੂੰ ਜਿਹੜਾ ਘਰ ਦਾ ਬਾਹਰ ਵਾਲਾ ਮੇਨ ਗੇਟ ਹੁੰਦਾ ਉਹ ਤਾਂ ਖੁੱਲ੍ਹਾ ਮਿਲ ਜਾਂਦਾ। ਜਦੋਂ ਅੰਦਰ ਜਾਂਦੀ ਹੈ, ਅੰਦਰ ਜਾ ਕੇ ਜਿਹੜਾ ਅੱਗੇ ਵਾਲਾ ਡੋਰ ਹੁੰਦਾ ਉਹ ਵੀ ਖੁੱਲ੍ਹਾ ਹੁੰਦਾ। ਜਦੋਂ ਉਹ ਡੋਰ ਨੂੰ ਖੋਲ੍ਹ ਕੇ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸਾਹਮਣੇ ਜਿਹੜਾ ਉਹ ਨਜ਼ਾਰਾ ਦੇਖਦੀ ਹੈ, ਸਾਹਮਣੇ ਜੋ ਉਹ ਸੀਨ ਦੇਖਦੀ ਹੈ, ਉਹਨੂੰ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ, ਉੱਚੀ ਉੱਚੀ ਰੋਣਾ ਸ਼ੁਰੂ ਕਰਦੀ ਹੈ। ਤਾਂ ਆਲੇ ਦੁਆਲੇ ਦੇ ਜਿਹੜੇ ਆਂਢੀ ਗੁਆਂਢੀ ਹੁੰਦੇ ਆ ਜਾਂ ਲੋਕ ਹੁੰਦੇ ਆ, ਉਹ ਇਹਦਾ ਜਿਹੜਾ ਰੌਲਾ ਸੁਣ ਕੇ ਤੇ ਇਹਦੀਆਂ ਚੀਕਾਂ ਸੁਣ ਕੇ ਫਟਾਫਟ ਉੱਥੇ ਆਉਂਦੇ ਆ।
ਤੇ ਉੱਥੇ ਆ ਕੇ ਜਦੋਂ ਉਹ ਦੇਖਦੇ ਆ, ਉੱਥੇ ਇੱਕ ਲਾਸ਼ ਹੁੰਦੀ ਹੈ। ਘਰ ਦੇ ਅੰਦਰ ਇੱਕ ਆਦਮੀ ਦੀ ਲਾਸ਼ ਜੋ ਕਿ ਖੂਨ ਦੇ ਵਿੱਚ ਲੱਥਪੱਥ ਹੁੰਦੀ ਹੈ, ਉਹ ਡੋਰ ਦੇ ਬਿਲਕੁਲ ਨਾਲ ਹੀ ਪਈ ਹੁੰਦੀ ਹੈ। ਇਹ ਦੇਖ ਕੇ ਹੁਣ ਉਹਨਾਂ ਦੇ ਵਿੱਚੋਂ ਕੁਝ ਲੋਕ ਪੁਲਿਸ ਨੂੰ ਫੋਨ ਕਰ ਦਿੰਦੇ ਆ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਆ ਕੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਆ ਕੇ ਜਦੋਂ ਲਾਸ਼ ਦੇਖਦੀ ਹੈ, ਉਸ ਤੋਂ ਬਾਅਦ ਉਹ ਅੰਦਰ ਘਰ ਦਾ ਜਾਇਜ਼ਾ ਲੈਣ ਦੇ ਲਈ ਅੰਦਰ ਐਂਟਰ ਹੁੰਦੇ ਆ। ਜਦੋਂ ਅੰਦਰ ਜਾਂਦੇ ਆ ਤਾਂ ਦੇਖਦੇ ਆ ਘਰ ਦੇ ਵਿੱਚ ਸਾਰਾ ਸਮਾਨ ਜੋ ਵੀ ਹੁੰਦਾ, ਅਲਮਾਰੀਆਂ ਵਗੈਰਾ ਤੱਕ ਸਾਰਾ ਕੁਝ ਖੁੱਲ੍ਹਾ ਪਿਆ ਹੁੰਦਾ ਤੇ ਸਭ ਕੁਝ ਉੱਥੇ ਖਿੰਡਿਆ ਪਿਆ ਹੁੰਦਾ, ਖਿਲਰਿਆ ਪਿਆ ਹੁੰਦਾ। ਜਦੋਂ ਇਹ ਦੇਖਦੇ ਆ, ਦੇਖਦੇ ਦੇਖਦੇ ਉਹ ਇੱਕ ਬੈੱਡਰੂਮ ਦੇ ਵਿੱਚ ਐਂਟਰ ਕਰਦੇ ਆ। ਉਸ ਬੈੱਡਰੂਮ ਦੇ ਬੈੱਡ ਦੇ ਉੱਤੇ ਉਹਨਾਂ ਨੂੰ ਇੱਕ ਹੋਰ ਲਾਸ਼ ਮਿਲਦੀ ਹੈ, ਜੋ ਕਿ ਉਸ ਇਨਸਾਨ ਜੋ ਕਿ ਪਹਿਲਾਂ ਬਾਹਰ ਮਰਿਆ ਮਿਲਿਆ ਸੀ, ਉਸ ਦੀ ਪਤਨੀ ਦੀ ਹੁੰਦੀ ਹੈ। ਤਾਂ ਹੁਣ ਪੁਲਿਸ ਨੂੰ ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਦਾ ਕਿ ਜਿਹੜੀਆਂ ਦੋਨੋਂ ਲਾਸ਼ਾਂ ਨੇ, ਇਹ ਇਸੇ ਘਰ ਦੇ ਮਾਲਕ ਤੇ ਮਾਲਕਣ ਦੀਆਂ ਨੇ। ਇਸ ਘਰ ਦੇ ਵਿੱਚ ਇੱਕ ਕ੍ਰਿਸ਼ਨ ਰਾਓ ਉਮਰ ਚੁਰੰਜਾ ਸਾਲ ਤੇ ਸੁਨੀਤਾ ਉਮਰ ਪੰਜਾਹ ਸਾਲ, ਦੋਨੋਂ ਇਹ ਪਤੀ ਪਤਨੀ ਰਹਿ ਰਹੇ ਸੀਗੇ। ਇਹਨਾਂ ਦੀਆਂ ਇਹ ਲਾਸ਼ਾਂ ਸੀਗੀਆਂ। ਹੁਣ ਪੁਲਿਸ ਇਹਨਾਂ ਦੋਨਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਹਸਪੀਟਲ ਨੂੰ ਭੇਜ ਦਿੰਦੀ ਹੈ ਤੇ ਆਪਣੀ ਜਾਂਚ ਅੱਗੇ ਵਧਾਉਂਦੀ ਹੈ। ਹੁਣ ਜਦੋਂ ਪਹਿਲੀ ਰਿਪੋਰਟ ਆਉਂਦੀ ਆ, ਪੋਸਟਮਾਰਟਮ ਰਿਪੋਰਟ ਜਿਹੜੀ ਹਸਪੀਟਲ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਪਤਾ ਲੱਗਦਾ ਕਿ ਜਿਹੜੇ ਪਤੀ ਪਤਨੀ ਸੀਗੇ, ਇਹਨਾਂ ਦੀ ਮੌਤ ਗਲਾ ਕੱਟਣ ਕਰਕੇ ਤੇ ਢਿੱਡ ਵਗੈਰਾ ਦੇ ਵਿੱਚ ਉਹਨਾਂ ਦੇ ਚਾਕੂ ਮਾਰਨ ਕਰਕੇ ਹੋਈ ਸੀ। ਬੇਸਿਕਲੀ ਉਹਨਾਂ ਦੀ ਮੌਤ ਜਿਹੜੀ ਮੇਨ ਗਲਾ ਕੱਟਣ ਕਰਕੇ ਹੋਈ ਸੀ ਤੇ ਉਹ ਜਿਹੜੇ ਬਾਕੀ ਦੇ ਜ਼ਖਮ ਚਾਕੂਆਂ ਦੇ ਉਹਨਾਂ ਦੇ ਸਰੀਰ ਦੇ ਉੱਤੇ ਮਿਲੇ ਸੀਗੇ। ਇੱਦਾਂ ਜਦੋਂ ਪੁਲਿਸ ਨੂੰ ਹੁਣ ਇਹ ਰਿਪੋਰਟ ਮਿਲਦੀ ਹੈ ਤਾਂ ਪੁਲਿਸ ਹੁਣ ਪੁੱਛਗਿੱਛ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਕਿ ਜਿਹੜੇ ਦੋਨੋਂ ਪਤੀ ਪਤਨੀ ਸੀਗੇ, ਇਹ ਇੱਕ ਲੋਕਲ ਉੱਥੇ ਕੰਟੀਨ ਚਲਾਉਂਦੇ ਸੀ ਪਿਛਲੇ ਦਸ ਸਾਲਾਂ ਤੋਂ। ਉਸ ਕੰਟੀਨ ਦੇ ਵਿੱਚ ਲੋਕ ਆਉਂਦੇ, ਲੰਚ, ਡਿਨਰ, ਬ੍ਰੇਕਫਾਸਟ ਵਗੈਰਾ ਕਰਦੇ ਸੀਗੇ। ਵਧੀਆ ਕੰਟੀਨ ਚੱਲ ਰਹੀ ਸੀ, ਵਧੀਆ ਗੁਜ਼ਾਰਾ ਕਰ ਰਹੇ ਸੀਗੇ ਆਪਣਾ। ਤੇ ਇਹਨਾਂ ਦੇ ਦੋ ਬੇਟੇ ਸੀਗੇ, ਉਹ ਦੋਨੋਂ ਬੇਟੇ ਕਿਸੇ ਸ਼ਹਿਰ ਦੇ ਵਿੱਚ ਕੰਮ ਦੇ ਉੱਤੇ ਲੱਗੇ ਹੋਏ ਸੀਗੇ। ਉਹਨਾਂ ਦੀ ਜੌਬ ਸੀ ਜਿਹੜੀ ਸ਼ਹਿਰ ਦੇ ਵਿੱਚ ਸੀਗੀ, ਇਸ ਕਰਕੇ ਉਹ ਸ਼ਹਿਰ ਹੀ ਰਹਿੰਦੇ ਸੀਗੇ। ਇਹ ਘਰ ਦੇ ਵਿੱਚ ਦੋਨੋਂ ਪਤੀ ਪਤਨੀ ਇਕੱਲੇ ਹੀ ਰਹਿੰਦੇ ਸੀ ਤੇ ਕੰਟੀਨ ਦਾ ਕੰਮ ਕਰਦੇ ਸੀ। ਹੁਣ ਪੁਲਿਸ ਨੂੰ ਇਹ ਮੁੱਢਲੀ ਜਾਣਕਾਰੀ ਮਿਲਦੀ ਹੈ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਘਰ ਦਾ ਮੇਨ ਡੋਰ ਹੁੰਦਾ, ਉਹ ਖੁੱਲ੍ਹਾ ਮਿਲਿਆ ਸੀਗਾ ਤੇ ਉਸ ਦੇ ਉੱਪਰ ਕੋਈ ਵੀ ਫੋਰਸਫੁਲ ਐਂਟਰੀ ਦੇ ਨਿਸ਼ਾਨ ਨਹੀਂ ਸੀਗੇ। ਤਾਂ ਆਪਾਂ ਕਹਿ ਦਈਏ ਕਿ ਉਸ ਨੂੰ ਕੋਈ ਤੋੜ ਕੇ ਜਾਂ ਲੌਕ ਵਗੈਰਾ ਨੂੰ ਤੋੜ ਕੇ ਅੰਦਰ ਨਹੀਂ ਵੜਿਆ ਸੀਗਾ, ਬਲਕਿ ਉਹ ਗੇਟ ਖੁੱਲ੍ਹਾ ਸੀ ਜਦੋਂ ਕੋਈ ਉੱਥੇ ਆਇਆ ਚੋਰੀ ਕਰਨ ਦੇ ਲਈ ਜਾਂ ਫਿਰ ਉਹਨਾਂ ਨੂੰ ਮਾਰਨ ਦੇ ਲਈ। ਹੁਣ ਪੁਲਿਸ ਨੂੰ ਇਹ ਗੱਲ ਪਹਿਲੀ ਪਤਾ ਲੱਗਦੀ ਹੈ। ਉਸ ਤੋਂ ਬਾਅਦ ਹੁਣ ਪੁਲਿਸ ਇਹਨਾਂ ਦੋਨੇ ਪਤੀ ਪਤਨੀ ਜਿਹੜੇ ਹੁੰਦੇ ਆ, ਇਹਨਾਂ ਦੇ ਜਿਹੜੇ ਮੋਬਾਈਲ ਰਿਕਾਰਡ ਹੁੰਦੇ ਆ, ਫੋਨ ਦੇ ਸੀਡੀਆਰ ਹੁੰਦੀ ਆ, ਇਹ ਕਢਵਾਉਂਦੇ ਆ ਤਾਂ ਕਿ ਉੱਥੋਂ ਪੁਲਿਸ ਨੂੰ ਕੋਈ ਜਾਣਕਾਰੀ ਮਿਲ ਸਕੇ, ਉਹ ਤੋਂ ਪਤਾ ਲੱਗ ਸਕੇ ਕਿ ਇਹ ਅਕਸਰ ਗੱਲਾਂ ਵਗੈਰਾ ਕਿਹਦੇ ਨਾਲ ਕਰਦੇ ਸੀ ਜਾਂ ਉੱਥੋਂ ਕੋਈ ਕਲੂ ਮਿਲ ਸਕੇ। ਹੁਣ ਜਦੋਂ ਸੀਡੀਆਰ ਆਉਂਦੀ ਆ, ਉਹ ਸੀਡੀਆਰ ਨੂੰ ਚੈੱਕ ਕੀਤਾ ਜਾਂਦਾ ਤਾਂ ਪੁਲਿਸ ਨੂੰ ਉਸ ਦੇ ਵਿੱਚ ਵੀ ਕੋਈ ਅਜਿਹੀ ਗੱਲ ਨਹੀਂ ਮਿਲਦੀ ਜਿਸ ਦੇ ਨਾਲ ਇਸ ਕਤਲ ਨੂੰ ਰਿਲੇਟ ਕੀਤਾ ਜਾ ਸਕੇ।
ਤਾਂ ਹੁਣ ਪੁਲਿਸ ਫੋਨ ਰਿਕਾਰਡ ਚੈੱਕ ਕਰ ਚੁੱਕੀ ਹੈ, ਆਲੇ ਦੁਆਲੇ ਦੇ ਲੋਕਾਂ ਤੋਂ ਹੁਣ ਬਿਆਨ ਵੀ ਲੈਂਦੀ ਹੈ, ਉਸ ਦੇ ਵਿੱਚ ਵੀ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਤਾਂ ਹੁਣ ਪੁਲਿਸ ਅਗਲਾ ਸਟੈਪ ਚੁਣਦੀ ਹੈ, ਜਿਸ ਦੇ ਵਿੱਚ ਪੁਲਿਸ ਉਸ ਇਲਾਕੇ ਦੇ ਚੋਰਾਂ ਬਦਮਾਸ਼ਾਂ ਦੀ ਲਿਸਟ ਤਿਆਰ ਕਰਦੀ ਹੈ। ਉਹ ਚੋਰ ਬਦਮਾਸ਼ ਜਿਹੜੇ ਪਿਛਲੇ ਕੁਝ ਸਾਲਾਂ ਤੋਂ ਐਕਟਿਵ ਰਹੇ ਹੋਣ ਜਾਂ ਫਿਰ ਜੇਲ੍ਹਾਂ ਦੇ ਵਿੱਚ ਬੰਦ ਹੋਣ, ਉਹਨਾਂ ਸਾਰਿਆਂ ਦੀ ਲਿਸਟ ਤਿਆਰ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਪਿੱਛੇ ਆਪਣੇ ਮੁਖਬਰ ਛੱਡੇ ਜਾਂਦੇ ਆ ਤੇ ਇੱਕ ਦੋ ਨੂੰ ਤਾਂ ਪੁਲਿਸ ਚੱਕ ਕੇ ਵੀ ਲੈ ਕੇ ਆਉਂਦੀ ਹੈ, ਉਹਨਾਂ ਤੋਂ ਪੁੱਛਗਿੱਛ ਵੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ। ਪਰ ਪੁਲਿਸ ਦੇ ਹੱਥ ਉਸ ਮਾਮਲੇ ਦੇ ਵਿੱਚ ਵੀ ਕੁਝ ਨਹੀਂ ਲੱਗਦਾ, ਨਾ ਹੀ ਕਿਸੇ ਜੇਲ੍ਹ ਦੇ ਵਿੱਚੋਂ ਪੁਲਿਸ ਨੂੰ ਕੁਝ ਪਤਾ ਲੱਗਦਾ ਤੇ ਨਾ ਹੀ ਬਾਹਰ ਜਿਹੜੇ ਆਪਣੇ ਮੁਖਬਰ ਛੱਡੇ ਹੁੰਦੇ ਆ ਉਹਨਾਂ ਤੋਂ ਕੋਈ ਵੀ ਜਾਣਕਾਰੀ ਮਿਲਦੀ ਹੈ। ਤਾਂ ਹੁਣ ਪੁਲਿਸ ਇੱਕ ਨਤੀਜੇ ਤੇ ਜ਼ਰੂਰ ਪਹੁੰਚਦੀ ਹੈ ਕਿ ਜਾਂ ਤਾਂ ਇਹ ਜਿਹੜੇ ਚੋਰ ਨੇ ਇਹ ਨਵੇਂ ਨੇ, ਜਾਂ ਫਿਰ ਇਹ ਬਾਹਰੋਂ ਕਿਤੇ ਸਟੇਟ ਤੋਂ ਆਇਆ ਜਾਂ ਕਿਸੇ ਬਾਹਰ ਕਿਸੇ ਹੋਰ ਸ਼ਹਿਰ ਤੋਂ, ਜਾਂ ਫਿਰ ਇਹ ਚੋਰ ਹੈ ਹੀ ਨਹੀਂ, ਇਹ ਕੋਈ ਹੋਰ ਕਾਤਲ ਨੇ ਜਿਹੜੇ ਕਿ ਚੋਰੀ ਦਿਖਾਉਣਾ ਚਾਹੁੰਦੇ ਆ। ਹੁਣ ਪੁਲਿਸ ਆਪਣੀ ਜਾਂਚ ਇਸ ਤਰ੍ਹਾਂ ਸ਼ੁਰੂ ਕਰਦੀ ਹੈ ਕਿ ਹੁਣ ਉਹ ਇੱਥੇ ਤੱਕ ਪਤਾ ਕਰ ਚੁੱਕੀ ਹੁੰਦੀ ਹੈ ਕਿ ਇਸ ਦੇ ਵਿੱਚ ਕੋਈ ਚੋਰ ਲੋਕਲ ਇਨਵੋਲਵ ਨਹੀਂ ਹੈਗਾ। ਇਸ ਦੇ ਕਰਕੇ ਹੁਣ ਪੁਲਿਸ ਘਰਦਿਆਂ, ਰਿਸ਼ਤੇਦਾਰਾਂ ਤੇ ਸਕੇ ਜਿਹੜੇ ਨਾਲ ਰਹਿਣ ਵਾਲੇ ਦੋਸਤ ਮਿੱਤਰ ਹੁੰਦੇ ਆ, ਉਹਨਾਂ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਦੀ ਸੂਈ ਆਪਣੀ ਲੈ ਕੇ ਆਉਂਦੀ ਹੈ। ਹੁਣ ਉਹਨਾਂ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਔਰ ਉਹਦੇ ਲਈ ਪੁਲਿਸ ਹੁਣ ਉਹਨਾਂ ਦੇ ਨਾਲ ਮੁਖਬਰ ਛੱਡਦੀ ਹੈ ਤੇ ਕੁਝ ਕੁ ਰਿਸ਼ਤੇਦਾਰਾਂ ਤੇ ਸਕੇ ਸੰਬੰਧੀਆਂ ਨੂੰ ਪੁਲਿਸ ਪੁੱਛਗਿੱਛ ਦੇ ਲਈ ਵੀ ਬੁਲਾਉਂਦੀ ਹੈ। ਹੁਣ ਇੱਥੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੂੰ ਇਹ ਜਾਣਕਾਰੀ ਮਿਲ ਚੁੱਕੀ ਸੀ, ਇਸ ਜਿਹੜੇ ਕਾਂਡ ਸੀਗਾ ਇਹਦੇ ਵਿੱਚ ਸੋਨੇ ਦੇ ਗਹਿਣੇ, ਚਾਂਦੀ ਤੇ ਕੁਝ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਨਕਦੀ ਜਿਹੜੀ ਆ ਉਹ ਘਰ ਤੋਂ ਚੋਰੀ ਹੋਈ ਸੀਗੀ। ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਸੀ, ਮੁਖਬਰ ਛੱਡੇ ਹੋਏ ਸੀਗੇ ਤੇ ਪੁਲਿਸ ਨੂੰ ਹੁਣ ਆਪਣੇ ਇੱਕ ਮੁਖਬਰ ਦੇ ਵੱਲੋਂ ਇੱਕ ਜਾਣਕਾਰੀ ਮਿਲਦੀ ਹੈ। ਉਹ ਜਾਣਕਾਰੀ ਅਜਿਹੀ ਜਾਣਕਾਰੀ ਹੁੰਦੀ ਹੈ, ਜੇ ਆਮ ਕਿਸੇ ਨੂੰ ਜਾਣਕਾਰੀ ਉਹ ਮਿਲਦੀ ਤਾਂ ਬੰਦਾ ਸੋਚਦਾ ਕਿ ਇਹਦਾ ਕੀ ਜਿਹੜਾ ਸੰਬੰਧ ਹੋ ਸਕਦਾ ਹੈ ਨਾ ਇਸ ਕੇਸ ਦੇ ਨਾਲ, ਇੱਕ ਕਤਲ ਦੇ ਨਾਲ ਇਹ ਚੀਜ਼ ਦਾ ਕੋਈ ਬਹੁਤਾ ਵੱਡਾ ਸੰਬੰਧ ਲੱਗਦਾ ਨਹੀਂ, ਪਰ ਫਿਰ ਵੀ ਪੁਲਿਸ ਉਸ ਜਾਣਕਾਰੀ ਦੇ ਉੱਤੇ ਅਮਲ ਕਰਦੀ ਹੈ। ਉਹ ਜਾਣਕਾਰੀ ਪੁਲਿਸ ਨੂੰ ਇਹ ਮਿਲਦੀ ਹੈ ਕਿ ਇੱਕ ਇਹਨਾਂ ਦਾ ਰਿਸ਼ਤੇਦਾਰ ਆ ਜਿਸ ਦਾ ਨਾਮ ਆ ਰਾਮ ਕਿਸ਼ਨ, ਉਹ ਇਹਨਾਂ ਦਾ ਨੇੜੇ ਦਾ ਹੀ ਰਿਸ਼ਤੇਦਾਰ ਆ। ਉਹਨੇ ਪਿਛਲੇ ਕੁਝ ਦਿਨ ਪਹਿਲਾਂ ਆਪਣੇ ਘਰ ਦੇ ਵਿੱਚ ਕੁਝ ਸਮਾਨ ਖਰੀਦ ਕੇ ਲੈ ਕੇ ਆਂਦਾ, ਨਵਾਂ ਸਮਾਨ ਲੈ ਕੇ ਆਇਆ, ਜਿਸ ਦੇ ਵਿੱਚ ਡਬਲ ਬੈੱਡ ਤੇ ਇੱਕ ਵਾਸ਼ਿੰਗ ਮਸ਼ੀਨ ਤੇ ਇੱਕ ਛੋਟਾ ਮੋਟਾ ਹੋਰ ਸਮਾਨ ਹੁੰਦਾ। ਹੁਣ ਪੁਲਿਸ ਕੋਲੇ ਇਹ ਜਾਣਕਾਰੀ ਆਉਂਦੀ ਹੈ। ਹੁਣ ਪੁਲਿਸ ਦੇ ਕੋਲੇ ਹੋਰ ਤਾਂ ਕੋਈ ਲੀਡ ਨਹੀਂ ਹੁੰਦੀ, ਤਾਂ ਪੁਲਿਸ ਇਸੇ ਪੱਖ ਦੇ ਉੱਤੇ ਜਾਂਚ ਕਰਨੀ ਸ਼ੁਰੂ ਕਰਦੀ ਹੈ। ਹੁਣ ਜਿਹੜਾ ਰਾਮ ਕਿਸ਼ਨ ਆ ਉਹਦੇ ਬਾਰੇ ਡਿਟੇਲ ਕੱਢੀ ਜਾਂਦੀ ਹੈ ਤੇ ਉਸਦੇ ਪਿੱਛੇ ਮੁਖਬਰ ਲਾਏ ਜਾਂਦੇ ਆ ਆਪਣੇ, ਤਾਂ ਕਿ ਉਸ ਤੋਂ ਕੋਈ ਹੋਰ ਜਾਣਕਾਰੀ ਮਿਲ ਸਕੇ। ਹੁਣ ਜਦੋਂ ਪੁਲਿਸ ਉਹਦੀ ਜਾਣਕਾਰੀ ਇਕੱਠੀ ਕਰਦੀ ਹੈ, ਉਸਦੀ ਜਾਣਕਾਰੀ ਦੇ ਵਿੱਚ ਜਾਂ ਉਹਦੀ ਡਿਟੇਲ ਦੇ ਵਿੱਚ ਪੁਲਿਸ ਉਹਦੇ ਫੋਨ ਰਿਕਾਰਡਸ ਵੀ ਕਢਾਉਂਦੀ ਹੈ।
ਉਹਦੀ ਸੀਡੀਆਰ ਰਿਪੋਰਟ ਆਉਂਦੀ ਹੈ। ਉਹਦੀ ਸੀਡੀਆਰ ਰਿਪੋਰਟ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਫੋਨ ਨੰਬਰ ਆ ਜਿਸ ਦੇ ਉੱਤੇ ਜਿਹੜਾ ਇਹ ਕ੍ਰਿਸ਼ਨ ਰਾਮ ਕ੍ਰਿਸ਼ਨ ਆ, ਇਹ ਬਾਰ-ਬਾਰ ਫੋਨ ਕਰਦਾ। ਤਾਂ ਉਹ ਫੋਨ ਨੰਬਰ ਦੇ ਬਾਰੇ ਪਤਾ ਲਗਾਇਆ ਜਾਂਦਾ। ਉਹ ਫੋਨ ਨੰਬਰ ਦੇ ਬਾਰੇ ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਜਿਹੜਾ ਉਹ ਫੋਨ ਨੰਬਰ ਆ ਜਿਸ ਤੇ ਉਹ ਬਾਰ-ਬਾਰ ਗੱਲ ਕਰ ਰਿਹਾ, ਉਹ ਕਿਸੇ ਹੋਰ ਦਾ ਨਹੀਂ ਬਲਕਿ ਉਹੀ ਜਿਹੜੇ ਮਰਨੇ ਵਾਲੇ ਪਤੀ ਪਤਨੀ ਸੀਗੇ, ਉਹਨਾਂ ਦੀ ਕੰਟੀਨ ਦੇ ਉੱਤੇ ਕੰਮ ਕਰਨੇ ਵਾਲੇ ਇੱਕ ਸ਼ਿਵਾ ਨਾਮ ਦੇ ਲੜਕੇ ਦਾ, ਜਿਸ ਦੀ ਉਮਰ ਪੱਚੀ ਛੱਬੀ ਸਾਲ ਦੀ ਹੈ। ਹੁਣ ਪੁਲਿਸ ਕੋਲੇ ਇਹ ਜਾਣਕਾਰੀ ਨਵੀਂ ਮਿਲੀ। ਕਿਤੇ ਤਾਂ ਹੁਣ ਪੁਲਿਸ ਪਹਿਲਾਂ ਇਹ ਜਿਹੜੀ ਮੁਖਬਰ ਤੋਂ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ, ਉਹਨੂੰ ਵਰਤਣਾ ਤੱਕ ਨਹੀਂ ਚਾਹੁੰਦੇ ਸੀ, ਪਰ ਹੁਣ ਉਹੀ ਜਾਣਕਾਰੀ ਵਰਤ ਕੇ ਜਿਹੜੀ ਇਨਵੈਸਟੀਗੇਸ਼ਨ ਆ ਇੱਕ ਦਿਸ਼ਾ ਵੱਲ ਨੂੰ ਵਧਣ ਵਧਣੀ ਸ਼ੁਰੂ ਹੋ ਜਾਂਦੀ ਹੈ। ਹੁਣ ਪੁਲਿਸ ਇਸ ਸ਼ਿਵਾ ਦੇ ਬਾਰੇ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰਦੀ ਹੈ, ਇਸ ਦੇ ਪਿੱਛੇ ਵੀ ਮੁਖਬਰ ਲਾਉਂਦੇ ਆ। ਤਾਂ ਜਿਹੜਾ ਸ਼ਿਵਾ ਸੀਗਾ, ਉਹਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਪੁਲਿਸ ਨੇ, ਉਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਜਿਸ ਦੇ ਵਿੱਚ ਪਤਾ ਲੱਗਿਆ ਕਿ ਇਸ ਸ਼ਿਵਾ ਨੇ ਵੀ ਪਿਛਲੇ ਕੁਝ ਦਿਨ ਪਹਿਲਾਂ ਆਪਣੇ ਘਰ ਦੇ ਵਿੱਚ ਨਵਾਂ ਸਮਾਨ ਲੈ ਕੇ ਆਂਦਾ। ਹੁਣ ਪਹਿਲਾਂ ਜਿਹੜਾ ਰਾਮ ਕਿਸ਼ਨ ਸੀਗਾ, ਉਹਨੇ ਵੀ ਆਪਣੇ ਘਰ ਦੇ ਵਿੱਚ ਸਮਾਨ ਖਰੀਦ ਕੇ ਲੈ ਕੇ ਆਂਦਾ, ਤੇ ਹੁਣ ਜਿਹੜਾ ਸ਼ਿਵਾ ਆ, ਜਿਹਦੀ ਉਹਦੇ ਨਾਲ ਅਕਸਰ ਗੱਲ ਹੁੰਦੀ ਰਹਿੰਦੀ ਆ, ਉਹ ਵੀ ਆਪਣੇ ਘਰ ਦੇ ਵਿੱਚ ਸਮਾਨ ਖਰੀਦ ਕੇ ਲੈ ਕੇ ਆਉਂਦਾ। ਹੁਣ ਪੁਲਿਸ ਕੋਲੇ ਦੋ ਕਲੂ ਹੁੰਦੇ ਆ, ਇੱਕ ਤਾਂ ਉਹਨਾਂ ਦੇ ਫੋਨ ਤੇ ਆਪਸ ਦੇ ਵਿੱਚ ਗੱਲ ਕਰਨਾ, ਤੇ ਦੂਜਾ ਉਹ ਜਿਹੜਾ ਸਮਾਨ ਲੈ ਕੇ ਆਏ ਸੀਗੇ ਨਵਾਂ, ਜਿਸ ਦੇ ਵਿੱਚ ਵਾਸ਼ਿੰਗ ਮਸ਼ੀਨ ਤੇ ਬੈੱਡ ਵਗੈਰਾ ਸ਼ਾਮਿਲ ਸੀਗੇ। ਤੇ ਤੀਜਾ ਹੁਣ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਜਿਹੜੀ ਕਿ ਇਹਨਾਂ ਦਾ ਜਿਹੜਾ ਇਨਵੋਲਵਮੈਂਟ ਆ ਜਿਹੜੀ ਇਹਨਾਂ ਦੀ ਕਤਲ ਦੇ ਵਿੱਚ, ਉਹ ਪੱਕੀ ਕਰ ਦਿੰਦੀ ਹੈ। ਪੁਲਿਸ ਨੂੰ ਹੁਣ ਪਤਾ ਲੱਗਦਾ ਕਿ ਜਿਸ ਦਿਨ ਕਤਲ ਹੋਇਆ ਸੀਗਾ ਸਤਾਈ ਤੇ ਅਠਾਈ ਅਗਸਤ ਦੀ ਰਾਤ ਦੇ ਵਿੱਚ, ਉਦੋਂ ਇਹਨਾਂ ਦੇ ਜਿਹੜੀ ਫੋਨ ਦੀ ਲੋਕੇਸ਼ਨ ਸੀਗੀ ਉਹ ਅਸ਼ੋਕ ਨਗਰ ਦੀ ਹੀ ਸੀ, ਜਿੱਥੇ ਉਹਨਾਂ ਦਾ ਘਰ ਸੀਗਾ ਜਿਹੜੇ ਪਤੀ ਪਤਨੀ ਮਾਰੇ ਗਏ ਸੀਗੇ। ਹੁਣ ਪੁਲਿਸ ਕੋਲੇ ਇਹ ਤਿੰਨ ਗੱਲਾਂ, ਇਹ ਤਿੰਨ ਸਬੂਤ ਹੁੰਦੇ ਆ ਜਿਹੜੇ ਕਿ ਇਨਫ ਹੁੰਦੇ ਆ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਂਦੀ ਹੈ, ਥਾਣੇ ਦੇ ਵਿੱਚ ਲਿਆ ਕੇ ਇਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਜਿਵੇਂ ਅਕਸਰ ਹੀ ਜਿਹੜੇ ਕਾਤਲ ਨੇ ਜਾਂ ਚੋਰ ਵਗੈਰਾ ਨੇ ਇਹ ਕਰਦੇ ਹੁੰਦੇ ਆ, ਪਹਿਲਾਂ ਪਹਿਲਾਂ ਤਾਂ ਇਹ ਮੁੱਕਰਦੇ ਆ, ਇਹ ਕਿਸੇ ਵੀ ਗੱਲ ਦੇ ਉੱਤੇ ਉਹਦੀ ਹਾਮੀ ਨਹੀਂ ਭਰਦੇ, ਇਹ ਕਹਿੰਦੇ ਕਿ ਸਾਨੂੰ ਤਾਂ ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਤਾਂ ਫਿਰ ਹੁਣ ਪੁਲਿਸ ਵੱਲੋਂ ਜਦੋਂ ਸਖਤੀ ਕੀਤੀ ਜਾਂਦੀ ਹੈ ਤਾਂ ਫਿਰ ਇਹ ਸਾਰੀ ਗੱਲਬਾਤ ਜਿਹੜੀ ਉਹ ਕਬੂਲ ਕਰ ਲੈਂਦੇ ਆ, ਇਹ ਮੰਨ ਜਾਂਦੇ ਆ ਕਿ ਹਾਂ ਜਿਹੜੇ ਕਤਲ ਨੇ ਉਹ ਅਸੀਂ ਨੇ ਕੀਤੇ ਨੇ। ਹੁਣ ਪੁਲਿਸ ਨੇ ਪਤਾ ਕਰਨਾ ਸੀ ਕਿ ਇਹ ਕਤਲ ਕੀਤੇ ਕਿਵੇਂ ਨੇ ਤੁਸੀਂ, ਇਹ ਕਤਲ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿਵੇਂ, ਤੁਸੀਂ ਲੁੱਟ ਕਰੀ ਕਿਉਂ ਤੇ ਆਪਣੇ ਹੀ ਰਿਸ਼ਤੇਦਾਰ ਨੂੰ ਤੇ ਆਪਣੇ ਹੀ ਮਾਲਕ ਨੂੰ ਕਿਉਂ ਲੁੱਟਿਆ, ਤੇ ਇਹ ਜਿਹੜੀ ਸਾਜ਼ਿਸ਼ ਹੈ ਤੁਸੀਂ ਇਹਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਕਿਵੇਂ। ਹੁਣ ਪੁਲਿਸ ਨੂੰ ਜਿਹੜੀ ਇਹ ਕਹਾਣੀ ਸੁਣਾਉਂਦੇ ਆ ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਹੁਣ ਜਿਹੜੀ ਇਹ ਕਹਾਣੀ ਸੁਣਾਈ ਇਹਨਾਂ ਨੇ, ਇਹਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਰਾਮ ਕਿਸ਼ਨ ਹੈ ਉਹ ਇੱਕ ਲਾਲਚੀ ਕਿਸਮ ਦਾ ਇਨਸਾਨ ਸੀਗਾ। ਉਹਦੇ ਮਨ ਦੇ ਵਿੱਚ ਲਾਲਚ ਰਹਿੰਦਾ ਸੀ ਹਰ ਟਾਈਮ ਪੈਸੇ ਇਕੱਠੇ ਕਰਨ ਦਾ, ਜਾਂ ਲੋਕਾਂ ਦੇ ਜਿਹੜੀ ਪ੍ਰਾਪਰਟੀ ਜਾਂ ਪੈਸੇ ਸੀਗੇ ਉਹ ਤੇ ਹਰ ਟਾਈਮ ਇਹਦੀ ਨਿਗਾਹ ਰਹਿੰਦੀ ਸੀ। ਇਸ ਦੇ ਚੱਲਦਿਆਂ ਹੀ ਹੁਣ ਇਹ ਇਹਨਾਂ ਦਾ ਰਿਸ਼ਤੇਦਾਰ ਸੀਗਾ ਕਿਸ਼ਨ ਰਾਓ, ਤੇ ਜਿਹੜੀ ਉਸਦੀ ਘਰ ਵਾਲੀ ਸੀਗੀ ਜਿਸ ਦਾ ਨਾਮ ਸੁਨੀਤਾ ਸੀਗਾ, ਇਹ ਉਹਨਾਂ ਦਾ ਰਿਸ਼ਤੇਦਾਰ ਸੀ। ਉਹਨਾਂ ਦੀ ਰਿਸ਼ਤੇਦਾਰੀ ਦੇ ਕਾਰਨ ਇਹਨਾਂ ਦਾ ਆਉਣਾ ਜਾਣਾ ਅਕਸਰ ਘਰ ਦੇ ਵਿੱਚ ਲੱਗਿਆ ਰਹਿੰਦਾ ਸੀਗਾ ਤੇ ਉਹ ਜਿਹੜੀ ਕੰਟੀਨ ਚਲਾਉਂਦੇ ਸੀ, ਉਹਨਾਂ ਨੂੰ ਉਹ ਤੋਂ ਵਧੀਆ ਮੁਨਾਫਾ ਹੋ ਰਿਹਾ ਸੀ। ਇਹ ਗੱਲ ਦਾ ਪਤਾ ਜਿਹੜਾ ਕ੍ਰਿਸ਼ਨ ਸੀਗਾ ਇਹਨੂੰ ਲੱਗ ਜਾਂਦਾ, ਜਿਹੜਾ ਰਾਮ ਕ੍ਰਿਸ਼ਨ ਸੀਗਾ ਇਹਨੂੰ ਇਹ ਗੱਲ ਦਾ ਪਤਾ ਹੁੰਦਾ। ਹੁਣ ਉਹਦੇ ਮਨ ਦੇ ਵਿੱਚ ਲਾਲਚ ਆਉਂਦਾ ਕਿ ਮੈਂ ਇਹਨਾਂ ਦੇ ਜਿਹੜੇ ਪੈਸੇ ਨੇ ਉਹ ਕਿਵੇਂ ਨਾ ਕਿਵੇਂ ਆਪ ਹਾਸਲ ਕਰ ਲਵਾਂ, ਇਹਨਾਂ ਤੋਂ ਕਿਵੇਂ ਨਾ ਕਿਵੇਂ ਮੈਂ ਪੈਸੇ ਲਵਾਂ। ਪਹਿਲਾਂ ਤਾਂ ਉਹ ਕਾਫੀ ਸਾਰੀਆਂ ਸਕੀਮਾਂ ਸੋਚਦਾ ਕਿ ਇਹਨਾਂ ਤੋਂ ਮੈਂ ਉਧਾਰੇ ਲੈ ਲੂੰਗਾ, ਬਾਅਦ ਚ ਮੋੜਦਾ ਨਹੀਂ, ਏਦਾਂ ਏਦਾਂ ਬਹੁਤ ਕੁਝ ਸੋਚਦਾ। ਪਰ ਅਖੀਰਕਾਰ ਉਹਦੇ ਦਿਮਾਗ ਦੇ ਵਿੱਚ ਸਿਰਫ ਇੱਕੇ ਪਲਾਨ ਆਉਂਦਾ ਕਿ ਇਹਨਾਂ ਦੇ ਘਰ ਦੇ ਵਿੱਚ ਚੋਰੀ ਕਰ ਲਈ ਜਾਵੇ। ਹੁਣ ਉਹ ਚੋਰੀ ਸੀ, ਉਹ ਇਕੱਲਾ ਤਾਂ ਕਰ ਨਹੀਂ ਸਕਦਾ ਸੀ, ਇਹਦੇ ਲਈ ਉਹਨੂੰ ਇੱਕ ਪਾਰਟਨਰ ਦੀ ਲੋੜ ਸੀ। ਹੁਣ ਉਹ ਪਾਰਟਨਰ ਲੱਭਣਾ ਸ਼ੁਰੂ ਕਰਦਾ। ਤੇ ਹੁਣ ਦੂਜੇ ਪਾਸੇ ਜਿਹੜੀ ਕੰਟੀਨ ਸੀਗੀ, ਕੰਟੀਨ ਦੇ ਵਿੱਚ ਜਿਹੜਾ ਸ਼ਿਵਾ ਕੰਮ ਕਰ ਰਿਹਾ ਸੀ, ਉਹਦੇ ਨਾਲ ਵੀ ਜਿਹੜੇ ਉਹ ਪਤੀ ਪਤਨੀ ਸੀਗੇ, ਮਾਲਕ ਮਾਲਕਣ ਸੀਗੇ, ਉਹਨਾਂ ਦਾ ਕੋਈ ਰਿਸ਼ਤਾ ਵਧੀਆ ਨਹੀਂ ਸੀ। ਹਮੇਸ਼ਾ ਹੀ ਸ਼ਿਵਾ ਤੋਂ ਕੋਈ ਨਾ ਕੋਈ ਗਲਤੀ ਹੁੰਦੀ ਰਹਿੰਦੀ ਸੀ ਤੇ ਜਿਹੜੇ ਉਹ ਮਾਲਕ ਮਾਲਕਣ ਸੀਗੇ, ਪਤੀ ਪਤਨੀ, ਉਹ ਸ਼ਿਵਾ ਨੂੰ ਗਾਲਾਂ ਕੱਢਦੇ ਹੀ ਰਹਿੰਦੇ ਸੀ, ਉਹਨੂੰ ਗੁੱਸਾ ਹੁੰਦਾ ਹੀ ਰਹਿੰਦੇ ਸੀਗੇ। ਉਹ ਇਹ ਵੀ ਨਹੀਂ ਦੇਖਦੇ ਸੀ ਕਿ ਕੋਈ ਉਹਨਾਂ ਦਾ ਇੰਪਲੋਏ ਜਾਂ ਕੋਈ ਜਿਹੜਾ ਗਾਹਕ ਆ ਉੱਥੇ ਖੜਾ ਆ ਕੰਟੀਨ ਦੇ ਵਿੱਚ, ਉਹ ਬਿਨਾਂ ਦੇਖੇ ਉਹਨੂੰ ਗਾਲਾਂ ਕੱਢ ਦਿੰਦੇ ਸੀ। ਇਸ ਦੇ ਕਰਕੇ ਜਿਹੜਾ ਸ਼ਿਵਾ ਸੀਗਾ ਉਹਦੇ ਮਨ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਭਰਿਆ ਹੋਇਆ ਸੀ ਉਹਨਾਂ ਦੇ ਖਿਲਾਫ। ਹੁਣ ਦੇਖੋ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ, ਦੋ ਕਾਰਨ ਆ ਗਏ, ਇੱਕ ਤਾਂ ਲਾਲਚ, ਜਿਹੜੇ ਬੰਦੇ ਨੂੰ ਪੈਸਿਆਂ ਦਾ ਲਾਲਚ ਸੀ, ਹੁਣ ਦੂਜਾ ਗੁੱਸਾ। ਤੇ ਇਹਦੇ ਚੱਲਦੇ ਹੁਣ ਜਿਹੜਾ ਸ਼ਿਵਾ ਸੀਗਾ ਉਹਨੂੰ ਹਮੇਸ਼ਾ ਜਿਹੜੀਆਂ ਗਾਲਾਂ ਪੈਂਦੀਆਂ ਰਹਿੰਦੀਆਂ ਸੀ। ਇੱਕ ਦਿਨ ਉਹ ਖੜ ਕੇ ਇੱਕ ਸਾਈਡ ਤੇ ਉਹਨਾਂ ਨੂੰ, ਆਪਣੇ ਜਿਹੜੇ ਮਾਲਕ ਮਾਲਕਣ ਸੀਗੇ, ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ ਤੇ ਦੂਜੇ ਬੰਦੇ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਗਾਲਾਂ ਕੱਢ ਰਿਹਾ ਕਿ ਇਹ ਮੈਨੂੰ ਗੁੱਸੇ ਹੁੰਦੇ ਆ, ਮੈਂ ਤਾਂ ਆਪਣਾ ਕੰਮ ਪੂਰਾ ਕਰਦਾ ਏਦਾਂ ਦਾ। ਇਹ ਗੱਲ ਫਿਰ ਉੱਥੇ ਖੜਾ ਜਿਹੜਾ ਰਾਮ ਕਿਸ਼ਨ ਸੀਗਾ ਉਹ ਸੁਣ ਲੈਂਦਾ। ਜਦੋਂ ਰਾਮ ਕਿਸ਼ਨ ਇਹ ਗੱਲ ਸੁਣਦਾ, ਉਹਦੇ ਦਿਮਾਗ ਦੇ ਵਿੱਚ ਆ ਜਾਂਦਾ ਕਿ ਇਹੀ ਬੰਦਾ ਜਿਹਨੂੰ ਮੈਂ ਨਾਲ ਲੈ ਕੇ ਚੋਰੀ ਕਰ ਸਕਦਾ। ਤਾਂ ਹੁਣ ਉਹ ਸ਼ਿਵਾ ਨੂੰ ਜਿਹੜਾ ਮੈਨੀਪੂਲੇਟ ਕਰਨਾ ਸ਼ੁਰੂ ਕਰਦਾ, ਉਹਨੂੰ ਹੋਰ ਵੀ ਜ਼ਿਆਦਾ ਆਪਣੇ ਮਾਲਕ ਦੇ ਪ੍ਰਤੀ ਭੜਕਾਉਣਾ ਸ਼ੁਰੂ ਕਰ ਦਿੰਦਾ। ਉਹ ਇੰਨਾ ਜ਼ਿਆਦਾ ਭੜਕਾਉਂਦਾ ਕਿ ਇੱਕ ਦਿਨ ਉਹ ਉਹਨੂੰ ਸਾਰਾ ਜਿਹੜਾ ਆਪਣਾ ਪਲਾਨ ਆ ਉਹ ਦੱਸਦਾ, ਉਹਨੂੰ ਕਹਿੰਦਾ ਕਿ ਆਪਾਂ ਇਹਨਾਂ ਤੋਂ ਬਦਲਾ ਲੈਂਦੇ ਹਾਂ, ਆਪਾਂ ਇਹਨਾਂ ਦੇ ਘਰੇ ਚੋਰੀ ਕਰ ਲੈਂਦੇ ਹਾਂ। ਤਾਂ ਸ਼ਿਵਾ ਉਹਦੀ ਗੱਲ ਤੇ ਐਗਰੀ ਹੋ ਜਾਂਦਾ। ਜਦੋਂ ਉਹ ਜਿਹੜੀ ਚੋਰੀ ਆ ਉਹਦੇ ਬਾਰੇ ਸੋਚਦੇ ਆ, ਤਾਂ ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਵੀ ਆਉਂਦਾ ਕਿ ਜੇ ਇਹਨਾਂ ਨੇ ਆਪਾਂ ਨੂੰ ਪਹਿਚਾਣ ਲਿਆ ਤਾਂ ਆਪਾਂ ਦੋਵੇਂ ਫਸ ਜਾਂਗੇ। ਇਸ ਦੇ ਲਈ ਹੁਣ ਉਹ ਚੋਰੀ ਦੇ ਨਾਲ ਨਾਲ ਕਤਲ ਵੀ ਪਲਾਨ ਕਰਦੇ ਆ। ਹੁਣ ਉਹ ਰੇਕੀ ਕਰਨੀ ਸ਼ੁਰੂ ਕਰਦੇ ਆ ਕਿ ਉਹ ਕਿ- ਕਦੋਂ ਆਉਂਦੇ ਜਾਂਦੇ ਆ, ਕਦੋਂ ਉਹ ਘਰ ਜਾਂਦੇ ਆ ਜਾਂ ਉਹਨਾਂ ਦਾ ਕੀ ਰੂਟੀਨ ਆ। ਇਹ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ, ਇਹ ਹਾਸਲ ਕਰਨੀਆਂ ਉਹਨਾਂ ਦੇ ਲਈ ਕੋਈ ਵੱਡੀ ਗੱਲ ਨਹੀਂ ਸੀ, ਕਿਉਂਕਿ ਉਹ ਨੇੜੇ ਦਾ ਰਿਸ਼ਤੇਦਾਰ ਸੀ ਇੱਕ, ਤੇ ਇੱਕ ਉਹਨਾਂ ਦੇ ਨੌਕਰ ਲੱਗਿਆ ਸੀਗਾ। ਉਹ ਦੋਨਾਂ ਨੂੰ ਉਹਨਾਂ ਦੀ ਦਿਨਚਰਿਆ ਬਾਰੇ ਪਤਾ ਹੀ ਸੀਗਾ।
ਤਾਂ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਜਿਹੜੀ ਸੁਨੀਤਾ ਉਹ ਪਹਿਲਾਂ ਜਦੋਂ ਘਰੇ ਚਲੇ ਜਾਂਦੀ ਆ, ਉਹ ਘਰ ਜਾ ਕੇ ਆਪਣਾ ਸੌਂ ਜਾਂਦੀ ਹੈ ਤੇ ਜਿਹੜਾ ਕ੍ਰਿਸ਼ਨ ਰਾਓ ਆ ਉਹ ਘਰ ਲੇਟ ਜਾਂਦਾ। ਇਸ ਕਰਕੇ ਜਿਹੜੀ ਉਹ ਸੁਨੀਤਾ ਹੈ ਆਪਣੇ ਘਰ ਦਾ ਜਿਹੜਾ ਗੇਟ ਆ ਉਹ ਖੁੱਲ੍ਹਾ ਰੱਖ ਕੇ ਸੌਂ ਜਾਂਦੀ ਹੈ, ਤਾਂ ਕਿ ਜਦੋਂ ਕ੍ਰਿਸ਼ਨ ਰਾਓ ਘਰ ਆਵੇ ਤਾਂ ਉਹ ਅੰਦਰ ਆ ਜਾਵੇ, ਉਹਨੂੰ ਗੇਟ ਨਾ ਖੋਲ੍ਹਣਾ ਪਵੇ। ਜਦੋਂ ਇਹ ਗੱਲ ਦਾ ਪਤਾ ਹੁਣ ਇਹਨਾਂ ਦੋਨਾਂ ਨੂੰ ਲੱਗਦਾ ਤਾਂ ਇਹੀ ਚੀਜ਼ ਦਾ ਫਾਇਦਾ ਉਠਾਉਂਦੇ ਆ। ਇੱਕ ਦਿਨ ਜਦੋਂ ਕ੍ਰਿਸ਼ਨ ਰਾਓ ਜਿਹੜਾ ਕੰਟੀਨ ਦੇ ਉੱਤੇ ਲੇਟ ਹੋ ਜਾਂਦਾ, ਉਸ ਤੋਂ ਬਾਅਦ ਇਹ ਦੋਨੋਂ ਜਾਣੇ ਉਸ ਸਤਾਈ ਤੇ ਅਠਾਈ ਅਗਸਤ ਦੀ ਜਿਹੜੀ ਵਿਚਾਲੇ ਵਾਲੀ ਰਾਤ ਹੁੰਦੀ ਆ, ਉਹਨੂੰ ਇਹ ਘਰ ਦੇ ਵਿੱਚ ਐਂਟਰ ਕਰਦੇ ਆ। ਅੰਦਰ ਜਾ ਕੇ ਪਹਿਲਾਂ ਤਾਂ ਇਹ ਜਾ ਕੇ ਸੁਨੀਤਾ ਨੂੰ ਜੋ ਬੈੱਡ ਦੇ ਉੱਤੇ ਪਈ ਹੁੰਦੀ ਆ, ਉਹਨੂੰ ਉੱਥੇ ਚਾਕੂ ਦੇ ਨਾਲ ਮਾਰਦੇ ਆ। ਉਸ ਤੋਂ ਬਾਅਦ ਚਾਬੀਆਂ ਵਗੈਰਾ ਕੱਢਦੇ ਆ ਤੇ ਸਾਰੀ ਜਿਹੜੀ ਘਰ ਦੀ ਲੁੱਟ ਕਰਦੇ ਆ। ਜਿਹੜੀਆਂ ਚਾਬੀਆਂ ਨਾਲ ਜਿਹੜੀਆਂ ਤਿਜੋਰੀਆਂ ਵਗੈਰਾ ਖੋਲ੍ਹਦੇ ਆ ਜਾਂ ਅਲਮਾਰੀਆਂ ਵਗੈਰਾ ਖੋਲ੍ਹ ਕੇ ਉਹਦੇ ਵਿੱਚੋਂ ਸਮਾਨ ਕੱਢਣਾ ਸ਼ੁਰੂ ਕਰਦੇ ਆ, ਚੋਰੀ ਕਰ ਲੈਂਦੇ ਆ। ਜਦੋਂ ਇਹ ਜਾਣ ਲੱਗਦੇ ਆ ਤਾਂ ਉੱਧਰੋਂ ਹੁਣ ਜਿਹੜਾ ਕ੍ਰਿਸ਼ਨ ਰਾਓ ਸੀ ਉਹ ਵੀ ਘਰ ਦੇ ਅੰਦਰ ਆਉਂਦਾ। ਜਦੋਂ ਘਰ ਦੇ ਅੰਦਰ ਐਂਟਰ ਕਰਦਾ, ਇਹ ਉਹਨੂੰ ਵੀ ਮਾਰ ਦਿੰਦੇ ਆ। ਇਸੇ ਕਰਕੇ ਜਿਹੜੀ ਕ੍ਰਿਸ਼ਨ ਰਾਓ ਦੀ ਲਾਸ਼ ਸੀਗੀ ਉਹ ਗੇਟ ਦੇ ਲਵੇ ਹੀ ਮਿਲਦੀ ਆ। ਉਹਨੂੰ ਮਾਰਨ ਤੋਂ ਬਾਅਦ ਇਹ ਉੱਥੋਂ ਫਿਰ ਆਪਣਾ ਸਮਾਨ ਲੈ ਕੇ ਭੱਜ ਜਾਂਦੇ ਆ। ਤੇ ਹੌਲੀ ਹੌਲੀ ਕਰਕੇ ਜਦੋਂ ਹੁਣ ਦੂਜੇ ਦਿਨ ਉਹ ਜਿਹੜੀ ਦੁੱਧ ਵਾਲੀ ਆਉਂਦੀ ਆ, ਉਹ ਦੇਖਦੀ ਆ ਤੇ ਫਿਰ ਇਨਵੈਸਟੀਗੇਸ਼ਨ ਚੱਲਦੀ ਆ। ਆਖਰਕਾਰ ਫਿਰ ਇਹ ਫੜੇ ਜਾਂਦੇ ਆ ਤੇ ਹੁਣ ਇਹ ਜੇਲ੍ਹ ਦੇ ਵਿੱਚ ਆ। ਜੇ ਆਪਾਂ ਹੁਣ ਗੱਲ ਕਰੀਏ ਕਿ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਜਿਹੜਾ ਗੁੱਸਾ ਤੇ ਲਾਲਚ ਆ, ਇਹ ਬੰਦੇ ਤੋਂ ਕੋਈ ਵੀ ਕਾਂਡ ਕਰਾ ਸਕਦਾ। ਜੇ ਹੁਣ ਸੋਚਿਆ ਜਾਵੇ, ਜਿਹੜਾ ਉਹ ਲਾਲਚੀ ਬੰਦਾ ਸੀ, ਜੇ ਉਹਨੂੰ ਉਹ ਘਰ ਦਾ ਭੇਦ ਨਾ ਦਿੰਦੇ, ਸ਼ਾਇਦ ਇਹ ਘਟਨਾ ਨਾ ਵਾਪਰਦੀ। ਇਸੇ ਕਰਕੇ ਸਿਆਣੇ ਕਹਿੰਦੇ ਹੁੰਦੇ ਆ, ਜਿਹੜਾ ਧਨ ਵਗੈਰਾ ਉਹਨੂੰ ਆਪਣੇ ਨੂੰ ਲੁਕੋ ਕੇ ਰੱਖਣਾ ਚਾਹੀਦਾ, ਉਹ ਕਿਸੇ ਨੂੰ ਉਜਾਗਰ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਦੱਸਣਾ ਨਹੀਂ ਚਾਹੀਦਾ ਕਿ ਮੇਰੇ ਕੋਲ ਇੰਨਾ ਜ਼ਿਆਦਾ ਪੈਸਾ। ਤੇ ਕਿਉਂਕਿ ਪਤਾ ਨਹੀਂ ਹੁੰਦਾ ਕਿਹਦਾ ਕਦੋਂ ਜਿਹੜਾ ਮਨ ਆ ਕਿਹੋ ਜਿਹਾ ਬਣ ਜਾਵੇ, ਕਦੋਂ ਕਿਸੇ ਦੇ ਮਨ ਦੇ ਵਿੱਚ ਲਾਲਚ ਜਾਗ ਜਾਵੇ, ਜਾਂ ਕਈ ਵਾਰ ਕਿਸੇ ਦੇ ਜਿਹੜੀ ਸਿਚੁਏਸ਼ਨ ਇਹੀ ਜਿਹੀ ਆ ਜਾਵੇ, ਉਹਨੂੰ ਪੈਸਿਆਂ ਦੀ ਇੰਨੀ ਸਖਤ ਜ਼ਿਆਦਾ ਲੋੜ ਹੋਵੇ ਤੇ ਉਹਦੇ ਦਿਮਾਗ ਦੇ ਵਿੱਚ ਤੁਹਾਡਾ ਨਾਮ ਆ ਜਾਵੇ ਕਿ ਉਹਦੇ ਕੋਲ ਪੈਸੇ ਹੈਗੇ, ਉਹ ਤੋਂ ਮੈਂ ਲੈ ਸਕਦਾ, ਹੈ ਨਾ, ਜਾਂ ਉਹ ਤੋਂ ਚੋਰੀ ਕਰ ਸਕਦਾ। ਇੱਦਾਂ ਹੀ ਜਿਹੜੀਆਂ ਘਟਨਾਵਾਂ ਨੇ ਵਾਪਰਦੀਆਂ ਨੇ, ਹੈ ਨਾ, ਜਦੋਂ ਕਿਸੇ ਨੂੰ ਭੇਤ ਹੁੰਦਾ, ਭੇਤ ਨਾਲ ਜਿਹੜੀ ਚੋਰੀ ਵਗੈਰਾ ਹੁੰਦੀ ਆ ਉਹ ਭੇਤ ਨਾਲ ਹੁੰਦੀ ਆ। ਤੇ ਹੁਣ ਦੂਜੇ ਪਾਸੇ ਗੱਲ ਆਉਂਦੀ ਆ ਗੁੱਸੇ ਦੀ। ਜਿਹੜਾ ਹੁਣ ਗੁੱਸਾ ਆ, ਜਿਹੜੇ ਉਹ ਪਤੀ ਪਤਨੀ ਸੀਗੇ, ਜੇ ਉਹ ਆਪਣੇ ਜਿਹੜਾ ਉਹਨਾਂ ਦੇ ਨੌਕਰ ਸੀਗਾ ਸ਼ਿਵਾ, ਉਹਨੂੰ ਲੋਕਾਂ ਦੇ ਸਾਹਮਣੇ ਨਾ ਡਾਂਟਦੇ ਜਾਂ ਲੋਕਾਂ ਸਾਹਮਣੇ ਨਾ ਗਾਲਾਂ ਕੱਢਦੇ, ਉਹਦੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਗੁੱਸਾ ਨਹੀਂ ਭਰਨਾ ਸੀਗਾ, ਉਹਦੇ ਮਨ ਦੇ ਵਿੱਚ ਉਹਨਾਂ ਪ੍ਰਤੀ ਨਫ਼ਰਤ ਨਹੀਂ ਹੋਣੀ ਸੀ। ਉਹਨਾਂ ਨੂੰ ਕਰਨਾ ਕੀ ਚਾਹੀਦਾ ਸੀ, ਜੇ ਉਹ ਗਲਤ ਕੰਮ ਕਰਦਾ ਸੀ ਜਾਂ ਕੋਈ ਕੰਮ ਉਹ ਤੋਂ ਨਹੀਂ ਸਹੀ ਹੁੰਦਾ ਸੀ, ਉਹਨੂੰ ਲੋਕਾਂ ਸਾਹਮਣੇ ਜਾਂ ਉਹਦੇ ਨਾਲ ਕੰਮ ਕਰਨ ਵਾਲੇ ਬੰਦਿਆਂ ਦੇ ਸਾਹਮਣੇ ਡਾਂਟਣ ਦੀ ਬਜਾਏ ਇੱਕ ਸਾਈਡ ਤੇ ਲਿਜਾ ਕੇ ਉਹਨੂੰ ਸਮਝਾ ਦਿੰਦੇ। ਜੇ ਫਿਰ ਵੀ ਉਹ ਗਲਤੀ ਕਰਦਾ ਤਾਂ ਉਹਨਾਂ ਕੋਲ ਇੱਕ ਹੱਲ ਹੈਗਾ ਸੀ ਕਿ ਉਹ ਉਹਨੂੰ ਹਟਾ ਕੇ ਉਹਦੀ ਜਗ੍ਹਾ ਕਿਸੇ ਹੋਰ ਬੰਦੇ ਨੂੰ ਕੰਮ ਤੇ ਰੱਖ ਲੈਂਦੇ ਜਾਂ ਉਹਦਾ ਕੰਮ ਕਿਸੇ ਹੋਰ ਨੂੰ ਦੇ ਦਿੰਦੇ, ਉਹਨੂੰ ਕੋਈ ਹੋਰ ਕੰਮ ਸੌਂਪ ਦਿੰਦੇ।
ਹੈ ਨਾ? ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬੰਦਾ ਅਕਸਰ ਸੋਚਦਾ ਨਹੀਂ ਹੈਗਾ ਕਿ ਉਹ ਕਰ ਕੀ ਰਿਹਾ, ਹੈ ਨਾ? ਗੁੱਸਾ ਕਰਨਾ ਕਿਸੇ ਦੇ ਉੱਤੇ ਉਹ ਵੀ ਕੋਈ ਚੰਗਾ ਨਹੀਂ ਹੈ, ਤੇ ਉਹ ਵੀ ਲੋਕਾਂ ਦੇ ਸਾਹਮਣੇ। ਕਈ ਵਾਰ ਸਮਝਾਉਣਾ ਪੈਂਦਾ, ਗੁੱਸਾ ਕਰਨਾ ਜ਼ਰੂਰੀ ਹੈ। ਕਈ ਬੰਦੇ ਜਿਹੜਾ ਤਲਖੀ ਨਾਲੇ ਸਮਝਦੇ ਨੇ, ਹੈ ਨਾ, ਗੱਲ ਨੂੰ, ਪਰ ਤੁਸੀਂ ਉਹ ਕਰ ਕਿੱਥੇ ਰਹੇ ਹੋ ਇਹ ਵੀ ਤੁਹਾਨੂੰ ਦੇਖਣਾ ਚਾਹੀਦਾ। ਇਹ ਹੁਣ ਇਹ ਦੋਹੇ ਕਾਰਨ ਸੀ, ਜੇ ਦੋਹੇ ਚੀਜ਼ਾਂ ਉਹ ਨਾ ਕਰਦੇ ਜਿਹੜੇ ਪਤੀ ਪਤਨੀ ਸੀ, ਸ਼ਾਇਦ ਅੱਜ ਉਹ ਜਿਉਂਦੇ ਹੁੰਦੇ। ਇਹ ਸੀ ਜੀ ਅੱਜ ਦੀ ਕਹਾਣੀ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕੀ ਤੁਸੀਂ ਸੋਚਦੇ ਹੋ, ਇਹ ਵੀ ਸਾਨੂੰ ਜ਼ਰੂਰ ਦੱਸਿਓ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਾਂ ਫਿਰ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੋਈ ਗਲਤੀ ਲੱਗੀ ਉਹਦੇ ਬਾਰੇ ਵੀ ਸਾਨੂੰ ਕਮੈਂਟ ਕਰਕੇ ਦੱਸਿਓ, ਤਾਂ ਕਿ ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਇਹਨੂੰ ਸੁਧਾਰ ਸਕੀਏ। ਤੇ ਆਪਾਂ ਮਿਲਾਂਗੇ ਕਿਸੇ ਹੋਰ ਇਦਾਂ ਦੀ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।